ਅੱਗੇ ਐਕਟਿਵਾ ਲੱਗੀ, ਅੱਗੇ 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 ਐਕਟਿਵਾ ਅੱਗੇ ਲੱਗੀ ਹੋਈ ਆ, ਪੈਸੇ ਥੱਲੇ ਐਕਟਿਵਾ।
ਇਹ ਬੱਸ ਲੁਧਿਆਣੇ ਤੋਂ ਜਾ ਰਹੀ ਸੀਗੀ, ਬੱਸ ਖਾਲੀ ਆ, ਡਰਾਈਵਰ ਦੀ ਦਾਰੂ ਪੀਤੀ ਹੋਈ ਆ ਡਰਾਈਵਰ ਨੇ। ਆਹ ਦੇਖੋ,
ਨਾ ਮਰਨਾ ਹੋਵੇ ਤਾਂ ਮਰੇ।
ਬੱਚਾ ਸੀਗਾ ਇੱਕ ਤੇ ਇੱਕ ਲੇਡੀ ਸੀਗੀ, ਉਹਨਾਂ ਦਾ ਆਈਡੀ ਕਾਰਡ ਵੀ ਸਾਨੂੰ ਇੱਕ
ਉਹ ਕਰਦਾ ਕੁੜੀ ਨੇ ਕਰਦਾ ਆ ਕੁੜੀ ਆਈਡੀ ਕਾਰਡ ਆ, ਆਈਡੀ ਕਾਰਡ ਆ ਭਾਈ।
ਮੈਂ ਓਏ ਮੈਂ ਉਹੀ ਕਹਿੰਦਾ, ਓਏ ਖੜ ਜਾ ਵੀਰੇ, ਆ ਆਈਡੀ ਕਾਰਡ ਆ, ਕੁੜੀ ਕੋ ਬਲੱਡ ਨਿਕਲ ਆਇਆ ਪੂਰਾ। ਜਨਾਬ।
ਕੋਈ ਨਹੀਂ, ਕੋਈ ਨਹੀਂ, ਮੈਂ ਕਰਦਾ ਆਪੇ।
ਇਹ ਇਹ ਜੋ ਡਰਾਈਵਰ ਆ।
ਕੋਈ ਗੱਲ ਨਹੀਂ ਸਰ, ਕੋਈ ਨਹੀਂ, ਇੱਕ ਮਿੰਟ ਕਰਦਾ।
ਨਹੀਂ, ਇੱਕ ਵਾਰੀ ਜਵਾਬ ਤਾਂ ਥੋੜਾ ਜਿਹਾ ਦੇ ਕੇ ਜਾਣਾ ਵੀ ਇਸ ਬੰਦੇ ਦੀ ਦਾਰੂ ਪੀਤੀ ਹੋਈ ਆ ਜਾਂ ਨਹੀਂ ਪੀਤੀ ਹੋਈ।
ਇਹਦਾ ਮੈਂ ਡਾਕਟਰੀ ਮੁਲਾਜ਼ਾ ਕਰਾ ਕੇ ਬਾਅਦ।
ਡਾਕਟਰੀ ਮੁਲਾਜ਼ਾ ਇਹਨੇ ਦੇਖੋ ਵੀ ਦੋ ਲੇਡੀਜ਼ ਨੇ, ਬੱਚੇ ਨੇ, ਉਹ ਸਟੂਡੈਂਟ ਨੇ।
ਕਿੱਥੇ ਤੇਰਾ ਹੈ?
ਕੱਲੇ ਸੀਗੇ ਇਹ? ਮੈਂ ਦਫ਼ਤਰ ਗੱਡੀ ਵੀ
ਤੂੰ ਸਵਾਰੀਆਂ ਲੈ ਕੇ ਜਾ ਰਿਹਾ ਸੀ?
ਬਿਲਕੁਲ ਖਾਲੀ।
ਤੇਰੀ ਬੱਸ ਮੋੜ ਉੱਥੇ ਥਾਣੇ ਲਾਈ।
ਨਹੀਂ।
ਮੇਰੀ ਐਕਟਿਵਾ ਚੱਕ।
ਨਹੀਂ ਜਨਾਬ, ਇਹਦਾ ਦੱਸੋ ਤਾਂ ਸਹੀ ਸਾਨੂੰ, ਕੁਛ ਨਾ ਕੁਛ ਤਾਂ ਦੱਸੋ।
ਸਾਰੇ ਦੇ ਤੇ ਪਰਚਾ ਦੋ ਕਰਦਾ।
ਨਹੀਂ, ਦੱਸੋ ਤਾਂ ਸਹੀ ਵੀ ਉਹਦੀ ਦਾਰੂ ਪੀਤੀ ਹੋਈ ਹੈ ਕਿ ਨਹੀਂ ਪੀਤੀ ਹੋਈ।
ਇਹ ਤਾਂ ਹੁਣ ਉਹ ਡਾਕਟਰ ਦੱਸੂਗਾ।
ਵੀਡੀਓ ਬਣਾ ਵੀਰੇ।
ਤੇਰਾ ਰੂਟ ਕਿੱਧਰਲਾ ਵਾ?
ਮੇਰਾ ਜਲੰਧਰ ਲੁਧਿਆਣਾ ਜੀ।
ਜਲੰਧਰ ਤੋਂ ਲੁਧਿਆਣਾ। ਦਾਰੂ ਪੀ ਕੇ ਗੱਡੀ ਕਿਉਂ
ਇੱਕ ਮਿੰਟ, ਉਹ ਇੱਕ ਮਿੰਟ, ਉਹ ਇੱਕ ਮਿੰਟ।
ਦਾਰੂ ਪੀ ਕੇ ਗੱਡੀ ਕਿਉਂ ਚਲਾਉਂਦੇ ਹੋ?
ਨਹੀਂ, ਉਹ ਤਾਂ ਖਾਲੀ ਕਰਕੇ ਚਲਾ ਲਈ।
ਕਿਉਂ ਚਲਾ ਲਈ? ਵੀ ਲੋਕਾਂ ਨੂੰ ਮਾਰਨ ਲੋਕਾਂ ਨੂੰ ਮਾਰਨ ਦਾ ਠੇਕਾ ਲਿਆ ਵਾ ਤੁਸੀਂ? ਪਬਲਿਕ ਪਬਲਿਕ ਘਟਾਉਣ ਦਾ ਠੇਕਾ ਲਿਆ ਵਾ ਤੁਸੀਂ?
ਕੋਈ ਠੇਕਾ ਨਹੀਂ।
ਲਿਬੜੇ ਵਾਲਿਆਂ ਨੇ ਠੇਕਾ ਲਿਆ ਵਾ ਕੋਈ ਬੰਦੇ ਮਾਰਨ ਦਾ? ਵੀ ਕੋਈ ਹਸਪੀਟਲ ਜਾਂ ਸ਼ਮਸ਼ਾਨ ਘਾਟ ਕੋਈ ਵਿਹਲੀ ਰਹਿਣ ਦੇਣੀ ਆ? ਕਿੰਨੇ ਕਿੰਨੀ ਦਾਰੂ ਪੀਤੀ ਆ? ਕਿੰਨੇ ਪੈਗ ਲਾ
ਦੋ ਪੈਗ ਲਾਏ ਜੀ।
ਕਿੰਨੇ ਪੈਗ ਲਾਏ ਨੇ?
ਦੋ ਪੈਗ ਲਾਏ, ਦੋ ਪੈਗ ਲਾਏ।
ਹੈ ਤੈਂ ਦਾਰੂ ਪੀਤੀ ਆ ਨਾ?
ਹਾਂਜੀ।